ਵਾਹਿਗੁਰੂ ਵਾਹਿਗੁਰੂ।
ਲਿਸ਼ਕਾਈਏ ਚੰਡੀ, ਉਹ ਬਿਜਲੀ ਲਿਸ਼ਕੇ ਜਿਸ ਤਰ੍ਹਾਂ ਲਿਸ਼ਕਾਈਏ ਚੰਡੀ, ਪੋਲੀ ਪੋਲੀ ਕਰ ਦਿਓ ਪਾਪਾਂ ਦੀ ਮੰਡੀ।
ਵਾਹਿਗੁਰੂ ਵਾਹਿਗੁਰੂ।
ਲਿਸ਼ਕਾਈਏ ਚੰਡੀ, ਉਹ ਬਿਜਲੀ ਲਿਸ਼ਕੇ ਜਿਸ ਤਰ੍ਹਾਂ ਲਿਸ਼ਕਾਈਏ ਚੰਡੀ, ਪੋਲੀ ਪੋਲੀ ਕਰ ਦਿਓ ਪਾਪਾਂ ਦੀ ਮੰਡੀ।
ਚੱਲਣਗੇ, ਦੌਰ ਸ਼ਰਾਬਾਂ ਦੇ ਚੱਲਣਗੇ, ਸੰਖੀਆਂ ਰਾੜ ਰਾੜ ਕੇ ਮਿਲਣਗੀਆਂ, ਜਿੰਨਾ ਮਰਜ਼ੀ ਆਨੰਦ ਲਿਓ। ਮਸਾਊਦੀਨ ਨੇ ਆ ਮੁਨਿਆਦੀ ਕਰਵਾ ਦਿੱਤੀ ਸਾਰੇ ਚੌਧਰੀ ਸਨ ਮੰਡਿਆਲੇ ਦੇ, ਜ਼ਕਰੀਆ ਖਾਨ ਨੇ ਸੱਦੇ ਸਾਰਿਆਂ ਨੂੰ, ਇਹ ਗੱਲ ਆਖੀ ਵੀ ਚਲੋ ਅੰਮ੍ਰਿਤਸਰ ਤੁਸੀਂ ਮੱਲ ਲਓ। ਉਹ ਕਹਿੰਦੇ ਆ ਵੀ ਉੱਥੇ ਸ੍ਰੀ ਦਰਬਾਰ ਸਾਹਿਬ ਆ। ਜ਼ਕਰੀਆ ਖਾਨ ਕਹਿੰਦਾ ਉਹਦੀ ਉਹਦੇ ਉੱਤੇ ਕਬਜ਼ਾ ਕਰਨਾ ਹੈ, ਉਹਦੀ ਜਿੰਨੀ ਬੇਅਦਬੀ ਹੋ ਸਕੇ ਉਹ ਕਰੋ। ਜ਼ਕਰੀਆ ਖਾਨ ਨੇ ਜਦੋਂ ਇੰਨਾ ਬਚਨ ਕੀਤਾ, ਉਹ ਕਹਿੰਦਾ ਵੀ ਸਿੰਘ ਜਿਹੜੇ ਆ ਨਾ, ਜੇ ਸਿੰਘਾਂ ਦੇ ਚੜ੍ਹ ਕੇ ਜਾਈਏ, ਸਿੰਘਾਂ ਦੇ ਨਾਲ ਲੜੀਏ, ਉਹ ਤੇ ਤਾਂ ਨਹੀਂ ਛੱਡਦੇ।
ਆਪ ਦੂਜਕ ਕੋ ਦਾਉ।
ਸ਼ਹੀਦਾਂ ਦੇ ਸਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨਾ, ਤੱਤੀ ਲੋ ਤੇ ਲਾ ਸਮਾਧੀ ਲੱਗੇ ਜ਼ੁਲਮ ਨੂੰ ਵਰਜਣਾ।
ਉਹ ਭਗਤ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹ ਦਾਰੂ farmaan ਜਿਨ੍ਹਾਂ ਨੇ ਜਾਨ ਦੇਸ਼ ਤੋਂ
ਵਾਰੀ। ਉਹ ਸ਼ਹੀਦਾਂ ਦੇ ਸਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨਾ, ਤੱਤੀ ਲੋ ਤੇ ਲਾ ਸਮਾਧੀ ਲੱਗੇ ਜ਼ੁਲਮ।